ਸੋ ਜੀ, ਅੱਜ ਆਪਾਂ ਰੋਹੀੜੇ ਪਹੁੰਚੇ ਸੀਗੇ, ਪੱਤਰਕਾਰ ਸਾਹਿਬ ਪਹੁੰਚੇ ਆ।
ਹਾਂ, ਬਣਾ ਦਿਓ।
ਠੀਕ ਹੈ, ਤੇ ਅਰੋੜਾ ਸਾਹਿਬ ਵੀ ਹੈਗੇ ਆ।
ਸ਼ੁਕਰੀਆ।
ਅੱਜ ਤੁਹਾਨੂੰ ਮਿਲ ਚੁੱਕੇ ਆ ਮੈਂ।
ਸ਼ੁਕਰੀਆ ਬਹੁਤ।
ਬਹੁਤ ਖੁਸ਼ੀ ਹੋਇਆ।
ਬਹੁਤ ਬਹੁਤ ਧੰਨਵਾਦ।
ਕੁਝ ਕਹਿਣਾ ਜੀ ਦੇਖ ਰਹੇ ਦਰਸ਼ਕਾਂ ਨੂੰ ਕੁਝ?
ਤੇ ਬਸ ਇਹੀ ਆ ਵੀ ਮਿਹਨਤ ਕਰੋ, ਜਿਵੇਂ ਹੁਣ ਤੁਸੀਂ ਆਪਣਾ ਚੈਨਲ ਚਲਾ ਰਹੇ ਹੋ।
ਹਾਂਜੀ।
ਹਨਾ, ਵੱਧ ਤੋਂ ਵੱਧ ਜੈਨੂਅਨ ਕੰਟੈਂਟ ਆ ਜਿਹੜਾ ਲੋਕਾਂ ਅੱਗੇ ਪੇਸ਼ ਕਰੋ ਤੇ ਸਭ ਤੋਂ ਪਹਿਲਾਂ ਇਹ ਚੀਜ਼ ਦੇਖਣੀ ਹੈ ਵੀ ਲੋਕਾਂ ਨੂੰ ਪਸੰਦ ਕੀ ਹੈ।
ਠੀਕ ਹੈ।
ਉਹਦੇ ਅਕੋਰਡਿੰਗ ਵੀਡੀਓ ਬਣਾ ਕੇ ਪਾਓ ਜੇ ਤੁਸੀਂ ਇਨਕਮ ਕਰਨੀ ਹੈ। ਤੇ ਇਨਕਮ ਦੇ ਲਈ ਹਰ ਕੋਈ ਬੰਦਾ ਮਤਲਬ ਭੱਜਿਆ ਫਿਰਦਾ, ਤੁਹਾਨੂੰ ਵੀ ਪਤਾ ਹੈ। ਠੀਕ ਹੈ, ਬੇਸ਼ੱਕ ਤੁਹਾਡੇ ਫੋਲੋਅਰ 1 ਲੱਖ ਹੋ ਗਏ, ਚਾਹੇ 1000 ਨੇ, ਠੀਕ ਹੈ, ਤੁਸੀਂ 1000 ਤੋਂ ਵੀ ਆਪਣੀ ਇਨਕਮ ਸ਼ੁਰੂ ਕਰ ਸਕਦੇ ਹੋ। ਉਹਦੇ ਲਈ ਮਿਹਨਤ ਜ਼ਰੂਰੀ ਹੈ ਤੇ ਓਰੀਜਨਲ ਕੰਟੈਂਟ ਹੋਣਾ ਚਾਹੀਦਾ ਹੈ ਤੇ ਲੋਕਾਂ ਨੂੰ ਚੰਗਾ ਲੱਗਣਾ ਚਾਹੀਦਾ ਹੈ। ਜਿਵੇਂ ਕਹਿ ਲਈਏ ਆਪਾਂ ਵੀ ਕਈ ਵਲਗਰ ਕੰਟੈਂਟ ਪਾ ਦਿੰਦੇ ਨੇ, ਉਹਦੇ ਤੋਂ ਗੁਰੇਜ਼ ਕਰੋ। ਅਰੋੜਾ ਸਾਹਿਬ, ਤੁਸੀਂ ਕੀ ਕਹੋਗੇ?
ਮੈਂ ਤਾਂ ਬਿਲਕੁਲ ਹੀ ਤੁਹਾਡੇ ਨਾਲ ਸਹਿਮਤ ਹਾਂ ਇਹ ਗੱਲ ਵੀ ਉਹੀ ਪਾਉਣਾ ਚਾਹੀਦਾ ਵੈਸੇ ਜੋ ਲੋਕਾਂ ਨੂੰ ਪਸੰਦ ਆ, ਕਿਉਂਕਿ ਜਿਹੜੇ ਅੱਜ ਕੱਲ੍ਹ ਅਸ਼ਲੀਲ ਕੰਮ ਕਰਕੇ ਲੋਕ ਗਲਤ ਵੀਡੀਓ ਪਾ ਕੇ ਪੈਸੇ ਕਮਾਉਣਾ ਚਾਹੁੰਦੇ ਨੇ, ਉਹ ਬਿਲਕੁਲ ਹੀ ਗਲਤ ਆ, ਨਾ ਹੀ ਉਹ ਲੰਬਾ ਸਮਾਂ ਚੱਲਦਾ।
ਚੈਨਲ ਵੀ ਬੰਦ ਹੋ ਰਹੇ ਨੇ।
ਚੈਨਲ ਵੀ ਬੰਦ ਹੋ ਰਹੇ ਨੇ, ਨਾਲੇ ਲੰਬਾ ਸਮਾਂ ਚੱਲਦੇ ਨਹੀਂ, ਨਾਲੇ ਲੋਕਾਂ ਦੇ ਵਿਦਰੋਹ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਆਪਾਂ ਜਿਹੜਾ ਚੈਨਲ ਬਣਾਇਆ ਲੋਕਾਂ ਦਾ ਪਿਆਰ ਬਣਾਉਣ ਵਾਸਤੇ ਬਣਾਇਆ, ਨਾ ਕਿ ਵਿਦਰੋਹ। ਤੇ ਵਿਦਰੋਹ ਜੇ ਆਪਾਂ ਕਰਦੇ, ਫਿਰ ਆਪਾਂ ਜੇ ਲੋਕਾਂ ਦਾ ਪਿਆਰ ਹੀ ਨਾ ਮਿਲੇ, ਜੇ ਪੈਸੇ ਆਪਾਂ ਨੂੰ ਜ਼ਿਆਦਾ ਮਿਲ ਗਏ, ਨਾਲ ਵਿਦਰੋਹ ਮਿਲ ਗਿਆ, ਉਹਦਾ ਆਪਾਂ ਨੇ ਕੀ ਖੱਟਿਆ? ਕੁਝ ਵੀ ਨਹੀਂ। ਤੇ ਲੋਕ ਆਪਾਂ ਨੂੰ ਮਾੜਾ ਕਹਿਣ, ਹਨਾ। ਆਪਾਂ ਤਾਂ ਪਿਆਰ ਵੀ ਲੈਣਾ ਤੇ ਪੈਸਾ ਆਪਣਾ ਬਾਅਦ ਦੇ ਵਿੱਚ ਹੋਣਾ ਚਾਹੀਦਾ, ਪਹਿਲਾਂ ਪਿਆਰ ਹੋਣਾ ਚਾਹੀਦਾ ਜ਼ਿਆਦਾ। ਮੇਰੀ ਤਾਂ ਇਹੀ ਆ ਮਤਲਬ ਗੱਲ ਕਹਿਣੀ।
ਬਾਕੀ ਇਹ ਆ ਵੀ ਕੰਟੈਂਟ ਤੁਸੀਂ ਕਿਹੋ ਜਿਹੇ ਪਾਉਂਦੇ ਹੋ, ਮਤਲਬ ਕਿੱਦਾਂ ਦੇ ਪਾਉਂਦੇ ਹੋ?
ਕੰਟੈਂਟ ਮਤਲਬ ਜੀ ਅਹਿਮਦਗੜ੍ਹ ਹੋ ਗਿਆ, ਹੋਰ ਜਿਵੇਂ ਕਿ ਮਾਰਕੀਟ ਐਕਸਪਲੋਰ ਕਰਨਾ, ਜਿੱਥੇ ਸਸਤੇ ਕੱਪੜੇ ਹੋਣ, ਉਹਦੇ ਬਾਰੇ ਨੌਲੇਜ ਦੇਣਾ ਅਹਿਮਦਗੜ੍ਹ ਦੇ ਵਿੱਚ।
ਵਲੌਗ ਵਗੈਰਾ ਬਣਾਉਂਦੇ?
ਹਾਂ, ਵਲੌਗ ਕਹਿ ਲਓ ਜੀ, ਵੀਡੀਓ ਕਹਿ ਲਓ, ਇਹ ਬਣਾਉਂਦੇ ਜੀ।
ਬਸ ਠੀਕ ਹੈ। ਹਾਂਜੀ। ਜਿਹੜੀ ਫੀਲਡ ਕਰ ਰਹੇ ਹੋ, ਮਤਲਬ ਉਹਨੂੰ ਹੀ ਮਤਲਬ ਕੈਰੀ ਔਨ ਰੱਖੋ।
ਠੀਕ ਹੈ ਸਰ।
ਤੇ ਵੀ ਉਮੀਦ ਕਰਦੇ ਹਾਂ ਵੀ ਚੈਨਲ ਹੋਰ ਗਰੋ ਕਰੂਗਾ ਤੇ ਅਸੀਂ ਵੀ ਸਪੋਰਟ ਜ਼ਰੂਰ ਕਰਾਂਗੇ ਤੁਹਾਨੂੰ।
ਅਸੀਂ ਉਮੀਦ ਨਹੀਂ ਕਰਦੇ, ਅਸੀਂ ਦੁਆ ਹੀ ਕਰਦੇ ਹਾਂ। ਦੁਆ ਵੀ ਕਰਦੇ ਹਾਂ।
ਸਪੋਰਟ ਵੀ ਕਰਾਂਗੇ।
ਸਪੋਰਟ ਵੀ।
ਠੀਕ ਹੈ, ਠੀਕ ਹੈ।
ਸ਼ੁਕਰੀਆ।
ਬਹੁਤ ਸ਼ੁਕਰੀਆ, ਤੋਂ ਵਧੀਆ ਕੰਮ ਕਰਦੇ ਹੋ ਤੁਸੀਂ।
ਬਹੁਤ ਧੰਨਵਾਦ ਜੀ ਤੁਹਾਡਾ। ਮੋਟੀਵੇਟ ਜੀ, ਕੁਝ ਸਿੱਖਣ ਨੂੰ ਮਿਲਿਆ ਜੀ ਮੈਨੂੰ ਅੱਜ, ਕਿਉਂਕਿ ਮੈਂ ਅੱਜ ਤੱਕ ਮੈਂ ਸੋਚਦਾ ਜੀ ਤੁਸੀਂ ਮੇਰੇ ਤੋਂ ਬੜੇ ਹੋ, ਮੇਰੇ ਤੋਂ ਬੜੇ ਹੋ, ਕੁਝ ਚੰਗੀ ਸਲਾਹ ਤੁਸੀਂ ਦਿੱਤਾ ਮੈਨੂੰ ਅੱਜ, ਮੈਨੂੰ ਵਧੀਆ ਲੱਗਿਆ ਜੀ, ਬਹੁਤ ਵਧੀਆ ਲੱਗਿਆ। ਤੇ ਮੇਰੀ ਖੁਆਇਸ਼ ਵੀ ਸੀ ਕਿ ਮੈਂ ਤੁਹਾਨੂੰ ਮਿਲਾਂ, ਕਿਉਂਕਿ ਮੈਂ ਤੁਹਾਡੀ ਵੀਡੀਓ ਅਕਸਰ ਮੈਂ ਫੇਸਬੁੱਕ ਤੇ ਵੀ ਦੇਖਦਾ, ਯੂਟਿਊਬ ਤੇ ਵੀ ਦੇਖਦਾ ਹਾਂ। ਤੇ ਅਹਿਮਦਗੜ੍ਹ ਨਿਊਜ਼।
ਅਹਿਮਦਗੜ੍ਹ ਨਿਊਜ਼ 'ਚ।
ਤੇ ਖੁਸ਼ੀ ਹੋਇਆ ਜੀ ਬਹੁਤ ਮਿਲ ਕੇ, ਧੰਨਵਾਦ ਜੀ ਤੁਹਾਡਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਰ ਤੁਹਾਡਾ, thank you sir.